ਸਿਆਣੇ ਕਹਿੰਦੇ ਨੇ ਕਿ ਜਦੋਂ ਪ੍ਰਮਾਤਮਾ ਮਾਰਦਾ ਤਾਂ ਬੰਦੇ ਦੀ ਮੱਤ ਮਾਰਦਾ। ਅੱਜ ਦੀ ਇਸ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ ਕਿ ਇੱਕ ਪੜ੍ਹਿਆ ਲਿਖਿਆ ਡਾਕਟਰ, ਜਨਰਲ ਸਰਜਨ, ਉਹਦੀ ਪਤਨੀ ਵੀ ਇੱਕ ਡਾਕਟਰ ਜੋ ਕਿ ਚਮੜੀ ਦੇ ਰੋਗਾਂ ਦੀ ਮਾਹਿਰ ਦੱਸੀ ਜਾ ਰਹੀ ਹੈ। ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੋਨਾਂ ਦਾ ਬਹੁਤ ਹੀ ਚਾਈਂ ਚਾਈਂ ਵਿਆਹ ਹੁੰਦਾ, ਪਰ ਕੁਝ ਮਹੀਨੇ ਬੀਤਦੇ ਨੇ ਤਾਂ ਇਸ ਤੋਂ ਬਾਅਦ ਉਸ ਡਾਕਟਰ ਮਹਿਲਾ ਦਾ ਕਤਲ ਹੋ ਜਾਂਦਾ। ਕਤਲ ਵੀ ਕੌਣ ਕਰਦਾ? ਉਸਦਾ ਸਰਜਨ ਪਤੀ। ਕਿਵੇਂ ਕਤਲ ਕਰਦਾ, ਕਿਵੇਂ ਉਹ ਇੰਜੈਕਸ਼ਨ ਦਿੰਦਾ ਆਪਣੀ ਪਤਨੀ ਨੂੰ ਅਤੇ ਇਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਕਿਵੇਂ ਉਹ ਪੂਰਾ ਡਰਾਮਾ ਰਚ ਕੇ ਬਚਣ ਦੀ ਕੋਸ਼ਿਸ਼ ਕਰਦਾ, ਅੱਜ ਦੀ ਇਸ ਸੱਚੀ ਕਹਾਣੀ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਬੈਂਗਲੁਰੂ ਦੀ ਹੈ। ਬੈਂਗਲੁਰੂ ਦਾ ਰਹਿਣ ਵਾਲਾ ਮਹਿੰਦਰ ਰੈਡੀ ਜੋ ਕਿ ਇੱਕ ਜਨਰਲ ਸਰਜਨ ਸੀ ਅਤੇ ਉਸਦੀ ਪਤਨੀ ਕ੍ਰਿਤਿਕਾ ਰੈਡੀ ਜੋ ਕਿ ਚਮੜੀ ਰੋਗਾਂ ਦੀ ਮਾਹਿਰ ਸੀ। ਦੋਨਾਂ ਜਣਿਆਂ ਦੀ ਮੁਲਾਕਾਤ ਮੈਡੀਕਲ ਸਰਕਲ ਦੌਰਾਨ ਹੋਈ ਸੀ ਤਾਂ ਇਸ ਤੋਂ ਬਾਅਦ ਦੋਨਾਂ ਨੂੰ ਪਿਆਰ ਹੋ ਜਾਂਦਾ। ਫਿਰ 2024 ਦੇ ਵਿੱਚ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ। ਘਰ ਦੇ ਪੂਰੀ ਰੀਤੀ ਰਿਵਾਜ਼ਾਂ ਦੇ ਨਾਲ, ਖੁਸ਼ੀ ਦੇ ਨਾਲ ਆਪਣੀ ਲੜਕੀ ਨੂੰ ਹੱਥੀਂ ਤੋਰਦੇ ਨੇ। ਤਾਂ ਇਸ ਤੋਂ ਬਾਅਦ ਉਹ ਉਸਨੂੰ ਦਾਜ ਦੇ ਵਿੱਚ ਤਕਰੀਬਨ 3 ਕਰੋੜ ਦਾ ਇੱਕ ਘਰ ਵੀ ਗਿਫਟ ਕਰਦੇ ਨੇ। ਬਹੁਤ ਹੀ ਖੁਸ਼ੀ-ਖੁਸ਼ੀ ਪਰਿਵਾਰ ਦੇ ਦਿਨ ਸੀਗੇ ਜਿਹੜੇ ਉਹ ਲੰਘ ਰਹੇ ਸੀ, ਕਿਉਂਕਿ ਮਾਪਿਆਂ ਨੂੰ ਚਾਅ ਸੀ ਵੀ ਸਾਡੀ ਲੜਕੀ ਦਾ ਵਿਆਹ ਇੱਕ ਵਧੀਆ ਪੜ੍ਹੇ ਲਿਖੇ ਡਾਕਟਰ ਦੇ ਨਾਲ ਹੋ ਗਿਆ, ਜੋ ਕਿ ਖੁਦ ਵੀ ਇੱਕ ਪੇਸ਼ੇ ਵਜੋਂ ਡਾਕਟਰ ਸੀ। ਤਾਂ ਥੋੜ੍ਹਾ ਟਾਈਮ ਲੰਘਦਾ ਕਿ ਉਸ ਲੜਕੀ ਕ੍ਰਿਤਿਕਾ ਨੂੰ ਕੁਝ ਪੇਟ ਸੰਬੰਧੀ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇੱਕ ਦਿਨ ਕੀ ਹੁੰਦਾ, ਉਸ ਨੂੰ ਫੇਰ ਪੇਟ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਤੋਂ ਬਾਅਦ ਉਹਦਾ ਪਤੀ ਉਸਨੂੰ ਇੱਕ ਹਸਪਤਾਲ ਲੈ ਕੇ ਜਾਂਦਾ ਅਤੇ ਉਹ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕਰਦਾ ਅਤੇ ਦੱਸਦਾ ਕਿ ਕ੍ਰਿਤਿਕਾ ਬੇਹੋਸ਼ ਹੋ ਚੁੱਕੀ ਹੈ, ਉਹਦੀ ਹਾਲਤ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਜਲਦੀ ਆ ਜਾਓ। ਜਿਵੇਂ ਹੀ ਉਸ ਲੜਕੀ ਨੂੰ ਹਸਪੀਟਲ ਲਿਜਾਇਆ ਜਾਂਦਾ ਤਾਂ ਉੱਥੇ ਪਤਾ ਲੱਗਦਾ ਕਿ ਉਸਦੀ ਮੌਤ ਹੋ ਚੁੱਕੀ ਹੈ। ਤਾਂ ਇਸ ਤੋਂ ਬਾਅਦ ਡਾਕਟਰ ਦੱਸਦੇ ਨੇ ਕਿ ਇਸ ਦੀ ਮੌਤ ਹੈ ਜਿਹੜੀ ਉਹ ਰਾਤ ਨੂੰ ਨੀਂਦ ਦੇ ਵਿੱਚ ਹੀ ਹੋ ਗਈ ਸੀ ਅਤੇ ਇਸ ਨੂੰ ਪੇਟ ਸੰਬੰਧੀ ਕੁਝ ਬਿਮਾਰੀਆਂ ਵੀ ਸਨ। ਤਾਂ ਇਸ ਤੋਂ ਬਾਅਦ ਪਰਿਵਾਰ ਵਾਲੇ ਸੋਚਦੇ ਨੇ ਕਿ ਕ੍ਰਿਤਿਕਾ ਦਾ ਪਤੀ ਵੀ ਇੱਕ ਵਧੀਆ ਡਾਕਟਰ ਹੈ, ਤਾਂ ਉਹ ਉਸਦੀ ਰਾਏ ਦੇ ਨਾਲ ਹੀ ਚੱਲਦੇ ਨੇ। ਸਾਰਾ ਪਰਿਵਾਰ ਜਿਵੇਂ ਉਹ ਲੜਕਾ ਕਹਿੰਦਾ ਉਹ ਉਸੇ ਦੀ ਗੱਲ ਮੰਨਦੇ ਨੇ ਅਤੇ ਉਹ ਪੋਸਟਮਾਰਟਮ ਕਰਾਉਣ ਤੋਂ ਵੀ ਮਨਾ ਕਰ ਦਿੰਦਾ। ਉਹ ਕਹਿ ਦਿੰਦਾ ਵੀ ਦੇਖੋ, ਇਸ ਦੀ ਬਿਮਾਰੀ ਬਾਰੇ ਮੈਨੂੰ ਸਾਰਾ ਕੁਝ ਪਤਾ ਸੀ, ਇਹ ਇੱਕ ਨੈਚੁਰਲ ਡੈਥ ਹੈ, ਇਹਦੇ ਵਿੱਚ ਪੋਸਟਮਾਰਟਮ ਕਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ। ਪਰ ਕ੍ਰਿਤਿਕਾ ਦੀ ਵੱਡੀ ਭੈਣ ਜਿੱਦ 'ਤੇ ਅੜ ਜਾਂਦੀ ਹੈ ਕਿ ਮੈਂ ਇਸ ਦਾ ਪੋਸਟਮਾਰਟਮ ਕਰਵਾਉਣਾ ਹੀ ਕਰਵਾਉਣਾ। ਪਹਿਲਾਂ ਤਾਂ ਕੋਈ ਵੀ ਨਹੀਂ ਮੰਨਦਾ, ਤਾਂ ਬਾਅਦ ਦੇ ਵਿੱਚ ਉਸ ਲੜਕੀ ਦੀ ਜਿੱਦ 'ਤੇ ਸਾਰੇ ਜਾਣੇ ਮੰਨ ਜਾਂਦੇ ਨੇ। ਤਾਂ ਫਿਰ ਕ੍ਰਿਤਿਕਾ ਦਾ ਪੋਸਟਮਾਰਟਮ ਕਰਾਉਣ ਵਾਸਤੇ ਭੇਜ ਦਿੱਤਾ ਜਾਂਦਾ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ, ਪਹਿਲਾਂ ਤਾਂ ਉਸ ਦੇ ਵਿੱਚ ਨਾਰਮਲ ਡੈਥ ਦਾ ਹੀ ਪਤਾ ਲੱਗਦਾ, ਪਰ ਬਾਅਦ ਦੇ ਵਿੱਚ ਇੱਕ ਰਿਪੋਰਟ ਹੋਰ ਭੇਜੀ ਜਾਂਦੀ ਆ ਕਿਸੇ ਬਾਹਰਲੀ ਲੈਬ 'ਤੇ, ਜਿੱਥੇ ਕਿ ਉਸ ਨੂੰ ਆਉਣ 'ਤੇ ਤਕਰੀਬਨ 6 ਮਹੀਨਿਆਂ ਦਾ ਟਾਈਮ ਲੱਗਣਾ ਸੀ। ਤਾਂ ਹੌਲੀ ਹੌਲੀ ਇਹ ਜਿਹੜਾ ਕੇਸ ਸੀਗਾ ਉਹ ਠੰਡਾ ਪੈਂਦਾ ਜਾ ਰਿਹਾ ਸੀ, ਕਿਉਂਕਿ ਇੱਧਰ ਇੱਕ ਲੜਕੀ ਦੀ ਮੌਤ ਹੋ ਚੁੱਕੀ ਸੀ, ਜਿਹਦਾ ਕਿ 11 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਬੜੇ ਹੀ ਚਾਵਾਂ ਦੇ ਨਾਲ ਮਾਪਿਆਂ ਨੇ ਉਸ ਨੂੰ ਘਰੋਂ ਤੋਰਿਆ ਸੀ। ਤਾਂ ਇਸ ਤੋਂ ਬਾਅਦ ਸ਼ੱਕ ਦੇ ਆਧਾਰ 'ਤੇ ਜਿਵੇਂ ਜਿਵੇਂ ਅੱਗੇ ਰਿਪੋਰਟਾਂ ਆਉਂਦੀਆਂ ਜਾਂਦੀਆਂ ਨੇ, ਤਾਂ ਡਾਕਟਰਾਂ ਨੂੰ ਵੀ, ਫੋਰੈਂਸਿਕ ਟੀਮ ਨੂੰ ਵੀ ਸ਼ੱਕ ਹੁੰਦਾ ਜਾਂਦਾ ਕਿ ਇਹ ਇੱਕ ਕਤਲ ਦਾ ਮਾਮਲਾ ਹੋਣਾ। ਤਾਂ ਜਦੋਂ 2025 ਦੇ ਵਿੱਚ ਉਹ ਫਾਈਨਲ ਰਿਪੋਰਟ ਆਉਂਦੀ ਹੈ, ਤਾਂ ਪਤਾ ਲੱਗਦਾ ਕਿ ਇਸ ਲੜਕੀ ਨੂੰ ਕਤਲ ਕੀਤਾ ਗਿਆ ਇੱਕ ਐਸਾ ਇੰਜੈਕਸ਼ਨ ਦੇ ਕੇ ਜਿਸ ਦੇ ਨਾਲ ਇਸ ਦੀ ਮੌਤ ਦਾ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਉਹ ਇੰਜੈਕਸ਼ਨ ਜ਼ਿਆਦਾਤਰ ਹਸਪੀਟਲਾਂ ਦੇ ਵਿੱਚ ਲਗਾਇਆ ਜਾਂਦਾ, ਉਸ ਨੂੰ ਕੋਈ ਵੀ ਘਰ ਦੇ ਵਿੱਚ ਨਹੀਂ ਲਗਾ ਸਕਦਾ। ਤਾਂ ਇਸ ਤੋਂ ਬਾਅਦ ਉਹਦੇ ਪਰਿਵਾਰ ਵਾਲੇ ਉਸ ਰਿਪੋਰਟ ਦੇ ਆਧਾਰ 'ਤੇ ਪੁਲਿਸ ਕੋਲ ਇੱਕ ਕੰਪਲੇਂਟ ਦਰਜ ਕਰਵਾਉਂਦੇ ਨੇ। ਤਾਂ ਬਾਅਦ ਦੇ ਵਿੱਚ ਫਿਰ ਉਸ ਡਾਕਟਰ ਮਹਿੰਦਰ ਰੈਡੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਤੇ ਜਦੋਂ ਪੁਲਿਸ ਉਸ ਤੋਂ ਸਖਤੀ ਦੇ ਨਾਲ ਪੁੱਛਦੀ ਹੈ, ਤਾਂ ਫਿਰ ਉਹ ਐਸੇ ਖੁਲਾਸੇ ਕਰਦਾ ਕਿ ਸਭ ਦੇ ਹੋਸ਼ ਉਡਾ ਕੇ ਰੱਖ ਦਿੰਦਾ। ਤਾਂ ਉਸ ਡਾਕਟਰ ਨੇ ਦੱਸਿਆ ਕਿ ਜਦੋਂ ਮੇਰਾ ਵਿਆਹ ਹੋਇਆ ਸੀ, ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਝੂਠ ਬੋਲਿਆ ਕਿ ਇਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਹਾਲਾਂਕਿ ਇਸ ਨੂੰ ਕੁਝ ਬਿਮਾਰੀਆਂ ਸਨ। ਇਸ ਕਰਕੇ ਉਹ ਪਹਿਲੇ ਦਿਨ ਤੋਂ ਹੀ ਇਸ ਗੱਲ ਤੋਂ ਖਫਾ ਸੀ ਅਤੇ ਉਸਨੇ ਪਹਿਲਾਂ ਹੀ ਇਹ ਪਲਾਨ ਕੀਤਾ ਹੋਇਆ ਸੀ ਕਿ ਮੈਂ ਕਿਵੇਂ ਨਾ ਕਿਵੇਂ ਕਰਕੇ ਆਪਣੀ ਪਤਨੀ ਨੂੰ ਕਤਲ ਕਰ ਦੇਵਾਂਗਾ। ਤਾਂ ਉਸਨੂੰ ਜਦੋਂ ਵੀ ਕੋਈ ਪੇਟ ਦੀ ਪ੍ਰੋਬਲਮ ਆਉਂਦੀ ਸੀ, ਤਾਂ ਫਿਰ ਉਹ ਥੋੜ੍ਹਾ ਥੋੜ੍ਹਾ ਕਰਕੇ ਇੰਜੈਕਸ਼ਨ ਉਸਦੇ ਲਗਾਉਂਦਾ ਰਹਿੰਦਾ ਸੀ। ਪਹਿਲਾਂ ਤਾਂ ਉਸਨੇ ਉਸਦੀ ਡੋਜ਼ ਜ਼ਿਆਦਾ ਨਹੀਂ ਲਗਾਈ, ਤਾਂ ਦੂਸਰੀ ਵਾਰ ਜਦੋਂ ਲਗਾਈ ਉਸ ਟਾਈਮ ਵੀ ਉਸਨੇ ਥੋੜ੍ਹੀ ਹਲਕੀ ਡੋਜ਼ ਲਗਾਈ, ਪਰ ਜਦੋਂ ਤੀਸਰੀ ਵਾਰ ਉਸਨੇ ਹਾਈ ਡੋਜ਼ ਲਗਾ ਦਿੱਤੀ ਅਤੇ ਹਾਈ ਡੋਜ਼ ਲਗਾਉਣ ਤੋਂ ਬਾਅਦ ਉਸ ਲੜਕੀ ਨੂੰ ਹਾਰਟ ਅਟੈਕ ਆ ਗਿਆ ਅਤੇ ਉਸ ਦੀ ਮੌਤ ਹੋ ਗਈ। ਇਹ ਸਾਰਾ ਜਿਹੜਾ ਕਾਂਡ ਸੀਗਾ ਉਹਦੇ ਪਤੀ ਨੇ ਸਿਰਫ ਇਸ ਕਰਕੇ ਕੀਤਾ ਕਿਉਂਕਿ ਉਸ ਲੜਕੀ ਦੇ ਪਰਿਵਾਰ ਨੇ ਉਸ ਨੂੰ ਉਸਦੇ ਬਾਰੇ ਸੱਚ ਨਹੀਂ ਦੱਸਿਆ ਸੀ। ਸੋ ਇਸ ਘਟਨਾ ਨੇ ਇੱਕ ਵਾਰ ਪੂਰੇ ਬੈਂਗਲੁਰੂ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਵੱਡੇ ਵੱਡੇ ਡਾਕਟਰਾਂ 'ਤੇ ਸਵਾਲੀਆ ਚਿੰਨ੍ਹ ਖੜ੍ਹਾ ਕਰ ਦਿੱਤਾ, ਕਿਉਂਕਿ ਹਰ ਕੋਈ ਡਾਕਟਰ ਨੂੰ ਰੱਬ ਮੰਨਦਾ। ਆਪਣੀ ਬਿਮਾਰੀ ਦਾ ਇਲਾਜ ਕਰਾਉਣ ਵਾਸਤੇ ਲੋਕ ਡਾਕਟਰ ਕੋਲੇ ਜਾਂਦੇ ਨੇ, ਪਰ ਹੁਣ ਜਦੋਂ ਡਾਕਟਰ ਹੀ ਇਸ ਤਰ੍ਹਾਂ ਦੇ ਕਾਂਡ ਕਰਨਗੇ ਤਾਂ ਫਿਰ ਲੋਕ ਕਿੱਥੇ ਜਾਣਗੇ? ਸੋ ਦਰਸ਼ਕੋ, ਤੁਹਾਡੇ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.